ਪੰਜਾਬ ਪੁਲਿਸ ਦੇ ਨਿਸ਼ਾਨੇ ਤੇ ਆਇਆ ਇੱਕ ਹੋਰ YouTuber, pakistan ਲਈ ਜਾਸੂਸੀ ਕਰਨ ਦਾ ਵੱਡਾ ਸ਼ੱਕ, isi agent ਨਾਲ ਪਾਈਆਂ ਤਸਵੀਰਾਂ, ਪੁਲਿਸ ਕਰ ਰਹੀ ਜਾਂਚ। ਪੰਜਾਬ ਦੇ ਫੇਮਸ YouTuber ਜਸਬੀਰ ਸਿੰਘ ਉਰਫ Jaan Mahal ਦੀ ਪਾਕਿਸਤਾਨੀ ਲਈ ਜਾਸੂਸੀ ਕਰਨ ਦੇ ਮਾਮਲੇ 'ਚ ਹੋਈ ਗ੍ਰਿਫਤਾਰੀ ਤੋਂ ਬਾਅਦ ਹੁਣ ਪੰਜਾਬ ਦਾ ਇੱਕ ਹੋਰ YouTuber police ਦੇ ਨਿਸ਼ਾਨੇ ਤੇ ਆ ਗਿਆ। ਜੀ ਹਾਂ, ਜਲੰਧਰ ਦਾ ਮਸ਼ਹੂਰ travel vlogger amreek singh ਤੇ ਹੁਣ ਪੰਜਾਬ ਪੁਲਿਸ ਨੂੰ ਵੱਡਾ ਸ਼ੱਕ ਹੋ ਗਿਆ, ਜਿਸ ਕਾਰਨ ਹੁਣ amreek singh ਕਿਤੇ ਨਾ ਕਿਤੇ ਮੁਸ਼ਕਲ 'ਚ ਪੈ ਗਏ ਨੇ। ਇੰਟੈਲੀਜੈਂਸ ਬਿਊਰੋ ਦੇ ਇਨਪੁਟ ਦੇ ਆਧਾਰ ਤੇ ਪੰਜਾਬ ਪੁਲਿਸ ਵੱਲੋਂ ਜਾਸੂਸੀ ਦੇ ਸ਼ੱਕ 'ਚ amreek singh ਨੂੰ ਹਿਰਾਸਤ 'ਚ ਲੈ ਪੁੱਛਗਿੱਛ ਕੀਤੀ ਗਈ। ਪਰ ਆਖਰ ਕਿਉਂ ਅਮਰੀਕ ਤੇ ਪੁਲਿਸ ਨੂੰ ਸ਼ੱਕ ਹੋਇਆ ਤੇ ਕੀ ਇਹ ਪੂਰਾ ਮਾਮਲਾ, ਦੱਸਦੇ ਹਾਂ। ਦਰਅਸਲ ਅੱਠ ਮਹੀਨੇ ਪਹਿਲਾਂ ਦਸੰਬਰ ਦੋ ਹਜ਼ਾਰ ਚੌਵੀ ਚ amreek singh ਆਪਣੀ ਪਤਨੀ ਮਨਪ੍ਰੀਤ ਕੌਰ ਨਾਲ ਧਾਰਮਿਕ ਯਾਤਰਾ ਲਈ pakistan ਗਏ ਸਨ। ਅਮਰੀਕ ਨੇ ਉੱਥੇ ਜਾਣਕਾਰੀ ਮੁਤਾਬਕ ਕਰਤਾਰਪੁਰ ਸਾਹਿਬ, ਨਨਕਾਣਾ ਸਾਹਿਬ ਨਤਮਸਤਕ ਹੋਏ ਤੇ ਲਾਹੌਰ ਦੇ ਕਈ ਹੋਰ ਇਤਿਹਾਸਿਕ ਸਥਾਨਾਂ ਤੇ ਵੀ ਗਏ ਸਨ, ਜਿੱਥੇ ਦੀਆਂ ਵੀਡੀਓਜ਼ amreek singh ਵੱਲੋਂ ਆਪਣੇ YouTube ਤੇ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀਆਂ ਗਈਆਂ, ਜਿਸ ਤੋਂ ਬਾਅਦ ਹੁਣ ਅੱਠ ਮਹੀਨਿਆਂ ਬਾਅਦ amreek singh ਪੰਜਾਬ ਪੁਲਿਸ ਦੇ ਨਿਸ਼ਾਨੇ ਤੇ ਆ ਗਏ ਨੇ, ਕਿਉਂਕਿ amreek singh ਵੱਲੋਂ ਸ਼ੇਅਰ ਕੀਤੀਆਂ ਤਸਵੀਰਾਂ 'ਚ nasir dhillon ਵੀ ਮੌਜੂਦ ਨੇ। nasir dhillon ਜੋ pakistan ਦੇ ਫੇਮਸ YouTuber ਹੈ ਤੇ isi agent ਹੈ। ਇਹ ਤਸਵੀਰਾਂ 'ਚ ਸਾਫ਼ ਤੌਰ ਤੇ ਤੁਸੀਂ ਵੇਖ ਸਕਦੇ ਹੋ amreek singh ਤੇ ਉਹਨਾਂ ਦੇ ਪਤਨੀ nasir dhillon ਨਾਲ ਹੈ, ਤੇ ਉਹ ਵੀ ਇੱਕ ਨਹੀਂ ਕਈ ਤਸਵੀਰਾਂ ਤੇ ਅਮਰੀਕ amreek singh ਵੱਲੋਂ ਕਈ ਤਸਵੀਰਾਂ ਤੇ ਵੀਡੀਓਜ਼ ਵੀ ਸਾਂਝੀਆਂ ਕੀਤੀ ਗਈ, nasir dhillon ਸਾਫ਼ ਤੌਰ ਤੇ ਦਿਖਾਈ ਦੇ ਰਹੇ ਨੇ। ਤੇ ਜਾਣਕਾਰੀ ਮੁਤਾਬਕ nasir dhillon ਵੱਲੋਂ ਹੀ ਉਹਨਾਂ ਨੂੰ ਬਾਰਡਰ ਦੇ ਰਸਤੇ ਜੋ ਹੈ pakistan 'ਚ ਐਂਟਰ ਕਰਵਾਇਆ ਗਿਆ ਸੀਗਾ, ਜਿਸ ਤੋਂ ਬਾਅਦ ਹੁਣ ਇਹ ਤਸਵੀਰਾਂ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀਆਂ ਨੇ। ਪਤਨੀ ਤਸਵੀਰ nasir dhillon ਨਾਲ ਹੈ, ਉਹ ਵੀ ਇੱਕ ਨਹੀਂ ਕਈ ਤਸਵੀਰਾਂ ਨੇ ਜੋ amreek singh ਤੇ ਉਹਨਾਂ ਦੇ ਪਤਨੀ ਦੀਆਂ nasir dhillon ਨਾਲ ਵੇਖਣ ਨੂੰ ਮਿਲੀਆਂ। ਤੇ ਇਸ ਦੇ ਨਾਲ ਹੀ amreek singh ਵੱਲੋਂ ਕਈ ਵੀਡੀਓਜ਼ ਵੀ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਗਈਆਂ, ਜਿਸ 'ਚ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ nasir dhillon ਦੇ ਨਾਲ ਉਹ ਨਜ਼ਰ ਆ ਰਹੇ ਨੇ। ਇੰਜ ਦਿਖਾਈ ਦੇ ਰਹੇ ਨੇ ਜਿਵੇਂ ਲੰਬੇ ਸਮੇਂ ਤੋਂ ਇੱਕ ਦੂਜੇ ਨੂੰ ਜਾਣਦੇ ਹੋਣ, ਵਧੀਆ ਦੋਸਤ ਹੋਣ ਤੇ ਵਧੀਆ ਜਾਣ ਪਹਿਚਾਣ ਹੋਵੇ। ਤੇ ਇਹਨਾਂ ਤਸਵੀਰਾਂ ਤੇ ਹੀ nasir dhillon ਨਾਲ ਵੀਡੀਓਜ਼ ਤੋਂ ਬਾਅਦ ਹੀ ਇੰਟੈਲੀਜੈਂਟ ਬਿਊਰੋ ਨੂੰ ਅਮਰੀਕ ਤੇ ਉਹਨਾਂ ਦੀ ਪਤਨੀ ਤੇ ਸ਼ੱਕ ਹੋਇਆ ਸ਼ੱਕ ਹੋਇਆ ਜਿਸ ਤੋਂ ਬਾਅਦ ਹੀ ਇੰਟੈਲੀਜੈਂਸ ਬਿਊਰੋ ਵੱਲੋਂ amreek singh ਤੇ ਨਜ਼ਰ ਰੱਖਣੀ ਸ਼ੁਰੂ ਕੀਤੀ ਗਈ। ਤੇ ਇਸ ਦੇ ਆਧਾਰ ਤੇ ਹੀ ਬੀਤੇ ਸੋਮਵਾਰ ਨੂੰ ਪੰਜਾਬ ਪੁਲਿਸ ਵੱਲੋਂ ਜਲੰਧਰ ਦੇ ਲੋਹੀਆਂ ਥਾਣੇ 'ਚ ਅਮਰੀਕ ਨੂੰ ਬੁਲਾ ਕੇ ਹਿਰਾਸਤ 'ਚ ਲੈ ਪੁੱਛਗਿੱਛ ਕੀਤੀ ਗਈ। ਇਸ ਦੇ ਨਾਲ ਹੀ ਜਾਣਕਾਰੀ ਮੁਤਾਬਕ ਪੁਲਿਸ ਅਮਰੀਕ ਦੇ ਘਰ ਵੀ ਗਈ, ਜਿੱਥੇ ਅਮਰੀਕ ਦੇ ਪਤਨੀ ਨਾਲ ਵੀ pakistan ਦੇ ਦੌਰੇ ਨੂੰ ਲੈ ਪੁਲਿਸ ਨੇ ਪੁੱਛਗਿੱਛ ਕੀਤੀ। ਤੇ ਪੁਲਿਸ ਨੇ ਅਮਰੀਕ ਦੇ ਘਰ ਤੋਂ ਇੱਕ ਡਿਜੀਟਲ ਡਿਵਾਈਸ ਵੀ ਜਾਣਕਾਰੀ ਮੁਤਾਬਕ ਕਬਜ਼ੇ 'ਚ ਲਿਆ। ਇਹ ਉਹੀ ਡਿਵਾਈਸ ਹੈ ਜਿਸ ਤੋਂ ਅਮਰੀਕ ਆਪਣੀ ਵੀਡੀਓਜ਼ ਬਣਾਉਂਦਾ ਹੈ। ਪੁਲਿਸ ਨੂੰ ਸ਼ੱਕ ਹੈ ਕਿ ਅਮਰੀਕ ਦੇ pakistan ਦੌਰੇ ਦੌਰਾਨ ਉਹ ਕਈ isi ਏਜੰਟਾਂ ਦੇ ਸੰਪਰਕ 'ਚ ਆਇਆ ਤੇ nasir dhillon ਨਾਲ ਵੀ ਸਾਫ਼ ਦਿਖਾਈ ਦੇ ਰਹੀਆਂ ਤਸਵੀਰਾਂ ਤੇ ਵੀਡੀਓਜ਼ ਦੇ ਆਧਾਰ ਤੇ ਵੱਡਾ ਸ਼ੱਕ ਹੈ ਕਿ ਇਸ ਦੇ ਤਾਰ ਜਾਸੂਸੀ ਨਾਲ ਜੁੜੇ ਹੋ ਸਕਦੇ ਨੇ। ਹਾਲਾਂਕਿ ਇਸ ਬਾਰੇ ਅਧਿਕਾਰਿਕ ਤੌਰ ਤੇ ਕੁਝ ਨਹੀਂ ਕਿਹਾ। ਦੱਸ ਦਈਏ ਕਿ ਇਹ ਪਹਿਲਾ YouTuber ਨਹੀਂ ਹੈ ਜਿਸ ਨੂੰ ਜਾਸੂਸੀ ਦੇ ਆਧਾਰ ਤੇ ਕਾਬੂ ਕੀਤਾ ਗਿਆ। ਇਸ ਤੋਂ ਪਹਿਲਾਂ ਮੋਹਾਲੀ ਦੇ ਫੇਮਸ YouTuber ਜਸਬੀਰ ਸਿੰਘ ਉਰਫ Jaan Mahal ਨੂੰ ਜੋ ਸੀਗਾ pakistan ਲਈ ਜਾਸੂਸੀ ਕਰਨ ਦੇ ਆਰੋਪ 'ਚ ਜੋ ਸੀਗਾ ਗ੍ਰਿਫਤਾਰ ਕੀਤਾ ਗਿਆ ਸੀ। ਤੇ ਇਸ ਤੋਂ ਪਹਿਲਾਂ ਹੀ ਹਰਿਆਣਾ ਦੀ YouTuber ਜੋਤੀ ਮਲਹੋਤਰਾ ਨੂੰ ਵੀ pakistan ਲਈ ਜਾਸੂਸੀ ਕਰਨ ਦੇ ਆਰੋਪ 'ਚ ਗ੍ਰਿਫਤਾਰ ਕੀਤਾ ਗਿਆ ਸੀ ਤੇ ਇਸ ਤੋਂ ਬਾਅਦ ਹੀ ਫੇਮਸ YouTuber Punjab ਦੇ ਜੋ ਜਸਬੀਰ ਸਿੰਘ ਉਰਫ Jaan Mahal ਹੈ, ਉਹਨਾਂ ਨੂੰ ਵੀ ਜਾਸੂਸੀ ਦੇ ਆਧਾਰ ਤੇ, ਜਾਸੂਸੀ ਦੇ ਵੱਡੇ ਆਰੋਪਾਂ ਦੇ ਤਹਿਤ ਗ੍ਰਿਫਤਾਰ ਕੀਤਾ ਗਿਆ ਸੀ। ਉਸ ਤੋਂ ਬਾਅਦ ਤੋਂ ਹੀ ਉਹ ਜੋ ਹੈਗੇ ਆ ਨਿਆਇਕ ਹਿਰਾਸਤ 'ਚ ਨੇ ਤੇ ਪੁਲਿਸ ਉਹਨਾਂ ਮਾਮਲੇ ਦੀ ਜੋ ਜਾਂਚ ਕਰ ਰਹੀ ਹੈ। ਤੇ ਇਸ ਤੋਂ ਬਾਅਦ ਹੀ ਉਹਨਾਂ ਦੀ ਜੋ ਤਸਵੀਰਾਂ ਵੀ ਜੋ ਸੀਗੀਆਂ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋਈਆਂ ਸੀ, ਜਿਸ 'ਚ nasir dhillon ਦੇ ਨਾਲ ਉਹਨਾਂ ਦੀ ਤਸਵੀਰਾਂ ਸੀਗੀਆਂ, I S I agent ਜੋ ਸੀਗੇ ਜੱਜ ਰੰਧਾਵਾ, ਉਹਨਾਂ ਦੇ ਨਾਲ ਵੀ ਉਹਨਾਂ ਦੀ ਤਸਵੀਰਾਂ ਸੀਗੀਆਂ ਤੇ ਉਸ ਦੇ ਨਾਲ ਹੀ ਜੋਤੀ ਮਲਹੋਤਰਾ ਦੇ ਨਾਲ ਵੀ ਜਸਬੀਰ ਸਿੰਘ ਉਰਫ Jaan Mahal ਦੀ ਜੋ ਤਸਵੀਰਾਂ ਸੀ ਖੂਬ ਵਾਇਰਲ ਹੋਈਆਂ ਸੀ ਤੇ ਉਹਨਾਂ ਦੇ ਵੱਡੇ ਆਰੋਪ ਜੋ ਸੀਗੇ ਲੱਗੇ ਸੀਗੇ pakistan ਲਈ ਜਾਸੂਸੀ ਕਰਨ ਦੇ। ਤੇ ਉਸ ਦੇ ਮਾਮਲੇ ਦੀ ਜਾਂਚ ਕਰੇ ਤੇ ਉਸ ਵਿਚਕਾਰ ਹੀ ਹੁਣ ਜੋ ਹੈ ਵੱਡੀ ਖਬਰ ਸਾਹਮਣੇ ਆਈ ਕਿ ਜਲੰਧਰ ਦੇ ਜਿਹੜੇ ਫੇਮਸ ਤੇ ਮਸ਼ਹੂਰ ਟਰੈਵਲ ਵਲੌਗਰ ਜੋ ਹੈਗੇ ਨੇ, ਜਾਸੂਸੀ ਦੇ ਆਰੋਪਾਂ ਦੇ ਤਹਿਤ ਜੋ ਉਹਨਾਂ ਨਾਲ ਵੀ ਹੁਣ ਪੁੱਛਗਿੱਛ ਕੀਤੀ ਜਾ ਰਹੀ ਹੈ। ਜ਼ਿਕਰ ਖਾਸ ਹੈ ਕਿ ਅਮਰੀਕ ਦੇ YouTube ਦੇ ਇੱਕ ਲੱਖ ਤੋਂ ਜ਼ਿਆਦਾ ਸਬਸਕ੍ਰਾਈਬਰ ਨੇ ਤੇ Instagram ਤੇ ਦਸ ਹਜ਼ਾਰ ਤੋਂ ਵੱਧ ਫਾਲੋਅਰਸ ਨੇ ਤੇ ਹੁਣ ਉਹ ਪੰਜਾਬ ਪੁਲਿਸ ਦੇ ਨਿਸ਼ਾਨੇ ਤੇ ਆ ਗਏ ਨੇ। ਜਿਵੇਂ ਜਸਬੀਰ ਸਿੰਘ ਉਰਫ Jaan Mahal ਤੇ ਜੋਤੀ ਮਲਹੋਤਰਾ ਜੋ ਸੀਗੇ ਉਹਨਾਂ ਨੂੰ ਪੁੱਛਗਿੱਛ ਕੀਤਾ ਸੀ, ਉਸ ਉਸ ਤੋਂ ਬਾਅਦ ਹੀ ਹੁਣ amreek singh ਤੇ ਉਹਨਾਂ ਦੇ ਪਤਨੀ ਵੀ ਜੋ ਹੈ ਪੰਜਾਬ ਪੁਲਿਸ ਦੇ ਨਿਸ਼ਾਨੇ ਤੇ ਆ ਗਏ ਨੇ ਤੇ ਉਹਨਾਂ ਨਾਲ ਵੀ ਹੁਣ ਪੁੱਛਗਿੱਛ ਜੋ ਹੈ ਪੰਜਾਬ ਪੁਲਿਸ ਵੱਲੋਂ ਬੀਤੇ ਸੋਮਵਾਰ ਨੂੰ ਕੀਤੀ ਗਈ ਹੈ। ਫਿਲਹਾਲ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ ਇਸ ਕੇਸ 'ਚ ਕੀ ਕੁਝ ਨਿਕਲ ਕੇ ਆਉਂਦਾ, ਕਿਉਂਕਿ ਹਜੇ ਤੱਕ ਜੋ ਹੈ ਉਹਨਾਂ ਨੂੰ ਹਿਰਾਸਤ 'ਚ ਲੈ ਕੇ ਇੱਕ ਵਾਰ ਹੀ ਪੁੱਛਗਿੱਛ ਕੀਤੀ ਗਈ ਹੈ ਤੇ ਉਹਨਾਂ ਦਾ ਇੱਕ ਡਿਵਾਈਸ ਵੀ ਜੋ ਹੈਗਾ ਪੰਜਾਬ ਪੁਲਿਸ ਵੱਲੋਂ ਜੋ ਆਪਣੀ ਹਿਰਾਸਤ 'ਚ ਲਿਆ ਲਿਆ ਗਿਆ। ਤੇ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ ਇਸ ਤੇ ਹੋਰ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ, ਕਿ ਕੋਈ ਵੱਡੇ ਖੁਲਾਸੇ ਜੋ ਨੇ ਪੰਜਾਬ ਪੁਲਿਸ ਜੋ ਹੈ amreek singh ਤੇ ਉਹਨਾਂ ਦੇ ਪਤਨੀ ਨੂੰ ਲੈ ਕੇ ਕਰਦੀ ਹੈ ਤੇ ਉਹਨਾਂ ਦੇ ਜੋ pakistan ਦੇ ਦੌਰੇ ਤੇ ਉਹਨਾਂ ਦਾ ਜੋ ਸ਼ੱਕ ਦਾ ਆਧਾਰ ਆਇਆ ਹੈ, ਜੋ ਸ਼ੱਕ ਦੇ ਦਾਇਰੇ 'ਚ ਜੋ amreek singh ਤੇ ਉਹਨਾਂ ਦੇ ਪਤਨੀ ਆਈ, ਇਸ ਕੇਸ 'ਚ ਹੁਣ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ, ਇਹ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਹੈ, ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੇ ਅਪਡੇਟਸ ਲਈ ਦੇਖਦੇ ਰਹੋ Punjab Tak.